ਚੰਡੀਗੜ੍ਹ 'ਚ ਬੀਜੇਪੀ ਕਾਰਜਕਾਰਨੀ ਦੀ ਮੀਟਿੰਗ ਹੋਈ ਹੈ। ਸਾਡੇ ਨਾਲ ਬੀਜੇਪੀ ਦੇ ਪ੍ਰਧਾਨ ਵਿਜੇ ਸਾਂਪਲਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕੀ ਵਿਚਾਰ ਚਰਚਾ ਇਸ ਮੀਟਿੰਗ ਦੇ ਅੰਦਰ ਹੋਈ ਹੈ। ਸਾਂਪਲਾ ਸਾਹਿਬ, ਇੱਕ ਵਾਰ ਦਾ ਮਾਹੌਲ ਇੱਕ ਤਰ੍ਹਾਂ ਬਾਰਡਰ ਦੇ ਉੱਤੇ ਬਣਿਆ ਹੋਇਆ, ਤਾਂ ਸਭ ਤੋਂ ਪਹਿਲਾਂ ਇਹਦੇ ਤੇ ਕੀ ਕਮੈਂਟ ਆ ਤੁਹਾਡਾ ਔਰ ਕੀ ਚਰਚਾ ਇਹ ਮੀਟਿੰਗ ਦੇ ਅੰਦਰ ਹੋਈ ਹੈ?
ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਮੀਟਿੰਗ ਹਾਲੇ ਖਤਮ ਨਹੀਂ ਹੋਈ, ਹਾਲੇ ਚੱਲ ਰਹੀ ਹੈ, ਲੰਚ ਬ੍ਰੇਕ ਹੈ। ਦੂਸਰਾ, ਇਹ ਸਾਡੀ ਰੂਟੀਨ ਮੀਟਿੰਗ ਹੁੰਦੀ ਹੈ ਕਿ ਪਹਿਲਾਂ ਸਾਡੀ ਜਦੋਂ ਕੇਂਦਰ ਦੀ ਮੀਟਿੰਗ ਹੁੰਦੀ, ਉਹਦੇ ਹਫ਼ਤੇ ਦਸ ਦਿਨ ਦੇ ਅੰਦਰ ਅੰਦਰ ਸਾਨੂੰ ਕੇਂਦਰ ਵੱਲੋਂ ਕੀ ਦਿਸ਼ਾ ਨਿਰਦੇਸ਼ ਮਿਲੇ ਹੁੰਦੇ ਆ ਜਾਂ ਕੀ ਲਾਈਨ ਆਫ ਐਕਸ਼ਨ ਆ, ਅਸੀਂ ਉਹ ਆਪਣੇ ਪੰ- ਪੂਰੇ ਪੰਜਾਬ ਦੇ ਜਿਹੜੇ ਕਾਰਜਕਰਤਾ ਬੰਧੂ ਪ੍ਰਮੁੱਖ ਲੋਕ ਆਏ ਹੁੰਦੇ, ਉਹਨਾਂ ਨੂੰ ਦੱਸਣਾ ਹੁੰਦਾ। ਔਰ ਫਿਰ ਇਸ ਤੋਂ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਉਹ ਜ਼ਿਲ੍ਹਿਆਂ ਨੇ ਮੀਟਿੰਗ ਕਰਨੀ ਹੋ, ਉਸ ਤੋਂ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਆ ਉਹ ਮੰਡਲਾਂ ਨੇ ਮੀਟਿੰਗ ਕਰਨੀ ਹੁੰਦੀ ਹੈ, ਤਾਂ ਕਿ ਜਿਹੜੀ ਇਹ ਬੂਥ ਤੱਕ ਸਾਡਾ ਜਿਹੜਾ ਕੇਂਦਰ ਦਾ ਸੁਨੇਹਾ ਆ, ਉਹ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜਾ ਆ ਬੂਥ ਤੱਕ ਸਾਰੇ ਕੰਪਲੀਟ ਪਹੁੰਚ ਜਾਵੇ। ਇਹਦਾ ਇੱਕ ਮਿਸ ਜਿਹੜਾ ਮਕਸਦ ਇਹ ਵੀ ਹੁੰਦਾ ਹੈ। ਪਰ ਅੱਜ ਮੀਟਿੰਗ ਹੋਈ ਹੈ, ਇੱਕ ਤਾਂ ਇਹਦੇ 'ਚ ਅਸੀਂ ਪ੍ਰਸਤਾਵ, ਰਾਜਨੀਤਿਕ ਪ੍ਰਸਤਾਵ ਵੀ ਪਾਸ ਕੀਤਾ ਹੈ ਔਰ ਪੂਰੇ ਦੇ ਪੂਰੇ ਕਾਰਜਕਾਰਨੀ ਦੇ ਸਦੱਸਿਆਂ ਨੇ ਬੜੇ ਇਕਜੁੱਟ ਇਕਸਾਰਤਾ ਦੇ ਨਾਲ ਮਾਨਯ ਨਰਿੰਦਰ ਮੋਦੀ ਜੀ ਦਾ ਔਰ ਦੇਸ਼ ਦੇ ਬਹਾਦਰ ਸੈਨਿਕਾਂ ਦਾ ਜਿਹੜਾ ਆ ਉਹਨਾਂ ਨੂੰ ਵਧਾਈ ਦਿੱਤੀ ਹੈ ਔਰ ਉਹਨਾਂ ਦਾ ਉਹਨਾਂ ਨੂੰ ਨਿਮਨ ਕੀਤਾ ਔਰ ਪੂਰਾ ਜਿਹੜੀ ਹੈ ਪੰਜਾਬ ਭਾਜਪਾ, ਜਿਹੜੀ ਹੈ ਪੰਜਾਬ ਪ੍ਰਦੇਸ਼ ਦੇ ਲੋਕ ਇਕਜੁੱਟ ਹੋ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹਮਾਇਤ ਦੇ ਵਿੱਚ ਔਰ ਫੌਜ ਦੀ ਹਮਾਇਤ ਦੇ ਵਿੱਚ ਪੂਰੀ ਤਰ੍ਹਾਂ ਖੜ੍ਹੇ ਆ ਔਰ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਸਾਡੇ ਕਾਰਜਕਰਤਾ ਵੀ ਤਿਆਰ ਹੈ, ਕਿਉਂਕਿ ਜਿਸ ਤਰ੍ਹਾਂ ਹੁਣ ਇਸ ਹਾਲਾਤ ਥੋੜ੍ਹੇ ਜਿਹੇ ਤਣਾਅਪੂਰਨ ਹੋਏ ਆ ਅਤੇ ਇਹਦੇ ਨਾਲ ਹੀ ਜਿਹੜਾ ਆਦੇਸ਼ ਵੀ ਹੋਇਆ ਕਿ ਦਸ ਕਿਲੋਮੀਟਰ ਤੱਕ ਦਾ ਏਰੀਆ ਜਿਹੜਾ ਹੈ ਉਹ ਖਾਲੀ ਕਰਾ ਲਿਆ ਜਾਵੇ, ਅਤੇ ਉਹਦੇ ਲਈ ਸਾਡੇ ਸਾਰੇ ਹੀ ਕਾਰਜਕਰਤਾ ਲੱਗੇ ਹੋਏ ਆ। ਔਰ ਅੱਜ ਵਿਸ਼ੇਸ਼ ਤੌਰ 'ਤੇ ਸਾਡੇ ਜਿਹੜੇ ਕਮਲ ਸ਼ਰਮਾ ਜੀ ਸਾਡੇ ਪੂਰਵ ਪ੍ਰਧਾਨ ਸੀ ਔਰ ਸੁਖਪਾਲ ਸਿੰਘ ਨੰਨੂ ਜੀ ਔਰ ਜਿਆਣੀ ਜੀ ਇਸੇ ਲਈ ਉਸ ਬਾਰਡਰ 'ਤੇ, ਬਾਦਲ ਸਾਹਿਬ ਵੀ ਉਸੇ ਜਗ੍ਹਾ 'ਤੇ ਹੀ ਨੇ, ਉਹ ਬਾਰਡਰ 'ਤੇ ਆਪਣੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ।
ਇੱਕ ਬਾਰਡਰ ਦੀ ਤੁਸੀਂ ਗੱਲ ਕੀਤੀ, ਬਾਰਡਰ ਦੇ ਲੋਕਾਂ 'ਚ ਕਿਤੇ ਨਾ ਕਿਤੇ ਡਰ ਵੀ ਹੈ ਕਿ ਪੈਂਹਠ ਦੀ ਜੰਗ ਨਾਲ ਸਾਡਾ ਬੜਾ ਵੱਡਾ ਨੁਕਸਾਨ ਹੋਇਆ, ਇਕਹੱਤਰ ਦੀ ਨਾ, ਉਹ ਕਹਿੰਦੇ ਨੇ ਜੰਗ ਨਾ ਹੋਵੇ। ਬਹੁਤ ਸਾਰੇ ਲੋਕਾਂ ਦੀ ਇਹ ਵੀ ਇੱਕ ਫੀਲਿੰਗ ਆ ਗਈ।
ਦੇਖੋ, ਜਿਨ੍ਹਾਂ ਨੂੰ ਘਰ ਛੱਡਣਾ ਪੈਂਦਾ ਉਹਨਾਂ ਦਾ ਮਲਾਲ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਹੁੰਦਾ ਹੈ। ਜੰਗ ਕਦੀ ਕਿਸੇ ਨੂੰ ਫਾਇਦਾ ਨਹੀਂ ਦਿੰਦੀ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਪਰ ਮੈਂ ਜਿੱਥੇ ਤੱਕ ਆਪਣੇ ਕਾਰਜਕਰਤਾ ਨੂੰ ਪੁੱਛਿਆ ਜਾਂ ਸਰਹੱਦੀ ਹਲਕੇ ਦੇ ਲੋਕਾਂ ਨਾਲ ਗੱਲ ਕੀਤੀ, ਈਵਨ then ਜਿਹੜੇ ਮੀਡੀਆ ਦੇ ਤੁਹਾਡੇ ਲੋਕ ਵੀ ਉਹ ਸਰਹੱਦੀ ਏਰੀਏ ਦੇ ਵਿੱਚ ਗਏ ਆ, ਉਹਨਾਂ ਦੇ ਮਾਰਫਤ ਵੀ ਜਿਹੜੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਤੇ ਲੋਕ ਭਾਵੇਂ ਉਹਨਾਂ ਨੂੰ ਕਿਤੇ ਨਾ ਕਿਤੇ ਮਲਾਲ ਆ, ਸਾਨੂੰ ਉਹਦਾ ਦੁੱਖ ਵੀ ਹੈ, ਪਰ ਫਿਰ ਵੀ ਉਹ ਲੋਕ ਜਿਹੜੇ ਬੜੇ ਖੁਸ਼ ਨੇ ਔਰ ਉਹ ਇਸ ਦੇ ਲਈ ਹੈ ਕਿ ਨਿਰਣੈ ਲੈਣ ਲਈ ਕਿ ਜੋ ਕਰਨ ਇੱਕ ਵਾਰੀ ਕੰਮ ਨਿਬੇੜ ਦੇਣਾ ਚਾਹੀਦਾ ਤਾਂ ਤਾਂ ਕਿ ਉਹ ਰੋਜ਼-ਰੋਜ਼ ਦੀ ਕਲਾ ਨਾਲੋਂ, ਰੋਜ਼ ਸਾਡੇ ਵੱਲ ਅੱਖ ਚੱਕਦਾ, ਕਦੀ ਕੁਛ ਨਾ ਕੁਛ ਹੁੰਦਾ ਰਹਿੰਦਾ, ਰੋਜ਼-ਰੋਜ਼ ਦੀ ਇਸ ਗੜਬੜੀ ਨਾਲੋਂ ਇੱਕ ਵਾਰੀ ਨਿਬੇੜ ਦੇਣੀ ਚਾਹੀਦੀ, ਇਹ ਉਹਨਾਂ ਦੇ ਭਾਵਨਾ ਹੈ। ਪਰ ਕਿਉਂਕਿ ਸਾਨੂੰ ਪਤਾ ਹੈ ਕਿ ਇਹਨਾਂ ਚੀਜ਼ਾਂ ਦੇ ਵਿੱਚ ਨੁਕਸਾਨ ਹੀ ਹੁੰਦਾ, ਫਾਇਦਾ ਨਹੀਂ ਹੁੰਦਾ। ਪਰ ਨਾਲ ਨਾਲ ਮੈਂ ਇਹ ਵੀ ਦੱਸ ਦਿਆਂ ਕਿ ਹਿੰਦੁਸਤਾਨ ਨੇ ਕਿਤੇ ਵੀ ਅਟੈਕ ਪਾਕਿਸਤਾਨ 'ਤੇ ਨਹੀਂ ਕੀਤਾ। ਹਿੰਦੁਸਤਾਨ ਨੇ ਅਟੈਕ ਕੀਤਾ ਆਤੰਕਵਾਦੀ ਗਤੀਵਿਧੀਆਂ ਦੇ ਉੱਤੇ। ਔਰ ਇਹ ਜਿਹੜਾ ਹੈ ਪਾਕਿਸਤਾਨ ਔਰ ਹਿੰਦੁਸਤਾਨ ਦਾ ਦੋ ਹਜ਼ਾਰ ਚਾਰ ਦੇ ਵਿੱਚ ਆਲਰੇਡੀ ਪਹਿਲਾਂ ਇੱਕ ਸਮਝੌਤਾ ਹੋ ਚੁੱਕਾ ਹੈ ਕਿ ਅਸੀਂ ਕਿਸੇ ਨੂੰ ਵੀ ਆਪਣੀ ਧਰਤੀ ਦੇ ਉੱਤੇ ਇੱਕ ਦੂਸਰੇ ਦੇ ਖਿਲਾਫ ਆਪਣੇ ਕਿਸੇ ਨੂੰ ਗਤੀਵਿਧੀਆਂ ਕਰਨ ਨਹੀਂ ਦਿਆਂਗੇ।
ਤੁਹਾਨੂੰ ਲੱਗਦਾ ਜੰਗ ਦਾ ਮਾਹੌਲ ਮਨੁੱਖਤਾ ਦੇ ਖਿਲਾਫ ਬਣਦਾ, ਹਿਊਮੈਨਿਟੀ ਦੇ ਖਿਲਾਫ? ਜਿਵੇਂ ਤੁਸੀਂ ਵੀ ਕਿਹਾ ਕਿ ਜੰਗਾਂ ਦੁਨੀਆ 'ਚ ਨਹੀਂ ਹੋਣੀਆਂ ਚਾਹੀਦੀਆਂ, ਕਿਸੇ ਵੀ ਮੁਲਕਾਂ ਦੇ ਦਰਮਿਆਨ ਡਾਇਲੋਗ ਹੀ ਮਸਲੇ ਦਾ ਹੱਲ ਆ। ਜਿਵੇਂ ਫਸਟ ਵਰਲਡ ਵਾਰ ਹੋਈ, ਸੈਕੰਡ ਵਰਲਡ ਵਾਰ ਹੋਈ, ਉਹ ਵੀ ਟੇਬਲ ਦੇ ਉੱਤੇ ਆ ਕੇ ਹੱਲ ਹੋਈ, ਡਾਇਲੋਗ ਨਾਲ ਹੀ ਹੱਲ ਹੋਈ। ਤੁਹਾਨੂੰ ਲੱਗਦਾ ਗੱਲਬਾਤ ਹੀ ਚੱਲਣੀ ਚਾਹੀਦੀ ਹੈ?
ਦੇਖੋ, ਅਸੀਂ ਦੋ ਹਜ਼ਾਰ ਜਿਹੜਾ ਮੈਂ ਸਮਝੌਤੇ ਦੀ ਗੱਲ ਕਰ ਰਿਹਾ ਸੀ ਕਿ ਕਿਸੇ ਵੀ ਦੇਸ਼ ਦੇ ਵਿੱਚ ਕਿਸੇ ਦੀ ਵੀ ਧਰਤੀ ਦੇ ਉੱਤੇ ਕਿਸੇ ਦੂਸਰੇ ਮੁਲਕ ਦੇ ਲਈ ਕੋਈ ਵੀ ਅੱਤਵਾਦੀ ਗਤੀਵਿਧੀਆਂ ਨਹੀਂ ਹੋਣੀਆਂ ਚਾਹੀਦੀਆਂ, ਕਰਾਰ ਹੈ। ਪਰ ਪਿਛਲੇ ਤੁਸੀਂ ਦਸਾਂ ਸਾਲਾਂ ਤੋਂ ਹੀ ਦੇਖਦੇ ਆ ਰਹੇ ਕਿ ਅਸੀਂ ਰੋਜ਼ ਕਰਾਰ ਦਾ ਜਿਹੜਾ ਖੰਡਨ ਹੁੰਦਾ, ਉਹਨੂੰ ਆਪਣੇ ਉਲੰਘਣਾ ਹੁੰਦੀ ਅਸੀਂ ਰੋਜ਼ ਦੇਖਦੇ ਹਾਂ, ਜਿਹਨੂੰ ਤੁਸੀਂ ਵੀ ਮਹਿਸੂਸ ਕਰੋਗੇ, ਅਸੀਂ ਵੀ ਮਹਿਸੂਸ ਕਰੂੰਗੇ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਇਹ ਜੰਗ ਨਹੀਂ ਹੈ, ਇਹ ਜੰਗ ਕਿਤੇ ਦੋ ਮੁਲਕਾਂ ਦੀ ਨਹੀਂ ਹੈ, ਇਹ ਆਤੰਕਵਾਦ ਦੇ ਖਿਲਾਫ ਆ। ਔਰ ਇਹ ਆਤੰਕਵਾਦ ਦੇ ਖਿਲਾਫ ਇਸ ਵੇਲੇ ਸਮੱਸਿਆ ਕਿਸੇ ਇੱਕ ਮੁਲਕ ਦੀ ਨਹੀਂ ਹੈ, ਪੂਰੀ ਦੁਨੀਆ ਦੀ ਹੈ। ਪੂਰੀ ਦੁਨੀਆ ਦੀ ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਉਹ ਆਤੰਕਵਾਦ ਹੈ। ਔਰ ਉਹਨੂੰ ਖਤਮ ਹੋਣ ਲਈ ਕਰਨ ਦੇ ਲਈ ਪੂਰੇ ਦੇਸ਼, ਪੂਰੀ ਦੁਨੀਆ ਨੂੰ ਇਕਜੁੱਟ ਹੋਣਾ ਪਿਆ। ਔਰ ਇਹਦੇ ਵਿੱਚ ਤੁਸੀਂ ਇਹ ਦੇਖਿਆ ਹੋਊਗਾ ਕਿ ਜਦੋਂ ਹੀ ਉਹਨਾਂ ਨੇ ਸਰਜੀਕਲ ਸਟ੍ਰਾਈਕ ਕੀਤੀ ਹੈ, ਉਹਦਾ ਮੈਸੇਜ ਵੀ ਆਇਆ ਕਿ ਕਿਸੇ ਵੀ ਪੂਰੀ ਦੁਨੀਆ ਦੇ ਵਿੱਚੋਂ ਕਿਸੇ ਵੀ ਵੱਡੀ ਤਾਕਤ ਨੇ ਇਸ ਦਾ ਵਿਰੋਧ ਨਹੀਂ ਕੀਤਾ। ਇਹ ਆਪਣੇ ਆਪ 'ਚ ਇੱਕ ਸੰਦੇਸ਼ ਹੈ ਕਿ ਸਾਰੀ ਦੁਨੀਆ ਇਸ ਵੇਲੇ ਇਹ ਜਿਹੜੀ ਆਤੰਕਵਾਦ ਦੇ ਖਿਲਾਫ ਆ। ਚਾਈਨਾ ਵਰਗਾ ਮੁਲਕ ਵੀ ਜਿਹੜਾ ਉਹਦਾ ਪੱਕੇ ਤੌਰ 'ਤੇ ਸਮਰਥਕ ਸੀ, ਉਹ ਵੀ ਸਿੱਧੇ ਤੌਰ 'ਤੇ ਉਹਦਾ ਸਮਰਥਕ ਨਹੀਂ ਰਿਹਾ। ਉਹ ਭਾਵੇਂ ਚੁੱਪ ਰਿਹਾ, ਪਰ ਉਹਦੇ ਸਮਰਥਨ ਦੇ ਵਿੱਚ ਉਹ ਵੀ ਨਹੀਂ ਖੜ੍ਹਾ ਹੋਇਆ। ਇਹਦੇ ਤੋਂ ਮਸ ਪਤਾ ਲੱਗ ਜਾਣਾ ਚਾਹੀਦਾ ਕਿ ਇਹ ਇਕੱਲਾ ਹਿੰਦੁਸਤਾਨ ਦੀ ਜਨਤਾ ਨਹੀਂ, ਪੂਰੀ ਦੁਨੀਆ ਚਾਹੁੰਦੀ ਆ ਕਿ ਅਮਨ ਸ਼ਾਂਤੀ ਹੋਵੇ। ਔਰ ਅਮਨ ਸ਼ਾਂਤੀ ਦਾ ਰਸਤਾ ਇੱਕੋ ਹੀ ਇੱਕ ਆ, ਉਹ ਹੈ ਆਤੰਕਵਾਦ ਨੂੰ ਖਤਮ ਕਰਨਾ।
ਜੰਗ ਦੇ ਮਾਹੌਲ ਦੇ ਨਾਲ ਪੰਜਾਬ ਦਾ ਪੋਲੀਟੀਕਲ ਡਿਸਕੋਰਸ ਵੀ ਬਦਲਿਆ, ਪੋਲੀਟੀਕਲ ਮਾਹੌਲ ਵੀ ਬਦਲਿਆ। ਕਹਿੰਦੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਤੁਹਾਨੂੰ ਫਾਇਦਾ ਵੀ ਹੋ ਸਕਦਾ ਜਿਹੜਾ ਇਹ ਮਾਹੌਲ ਬਣਿਆ ਹੋਇਆ ਗਾ। ਤੇ ਤੁਹਾਡੀ ਮੀਟਿੰਗ ਦੇ ਅੰਦਰ ਕੀ ਵਿਚਾਰ ਚਰਚਾ ਹੋਈ ਹੈਗੀ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ?
ਸਾਡੀ ਮੀਟਿੰਗ ਤਾਂ ਹਲੇ ਚੱਲ ਰਹੀ ਹੈ। ਹਲੇ ਤਾਂ ਪ੍ਰਸਤਾਵ ਜਿਹੜੇ ਪਾਸ ਹੋਏ, ਮੈਂ ਤੁਹਾਨੂੰ ਦੱਸਿਆ ਕਿ ਉਹਦੇ 'ਚ ਸੁਸ਼ਮਾ ਸਵਰਾਜ ਦੀ ਵੀ, ਜਿਹਨੇ ਯੂ ਐਨ ਓ ਦੇ ਵਿੱਚ ਜਾ ਕੇ ਆਪਣਾ ਭਾਸ਼ਣ ਦਿੱਤਾ ਹੈ ਔਰ ਪੂਰਾ ਹਿੰਦੁਸਤਾਨ ਦਾ ਪੱਖ ਰੱਖਿਆ, ਉਹਦੀ ਵੀ ਸ਼ਲਾਘਾ ਕੀਤੀ ਗਈ ਹੈ। ਔਰ ਜਿਹੜਾ ਮੋਦੀ ਜੀ ਦਾ ਔਰ ਦੇਸ਼ ਦੀ ਸੈਨਿਕਾਂ ਨੇ ਜਿਹੜਾ ਇਹ ਨਿਰਣੈ ਲਿਆ ਸਰਜੀਕਲ ਸਟ੍ਰਾਈਕ ਦਾ, ਇਹਦੀ ਵੀ ਪ੍ਰਸ਼ੰਸਾ ਕੀਤੀ ਗਈ ਔਰ ਵਧਾਈ ਦਿੱਤੀ ਗਈ ਹੈ। ਔਰ ਇਹਦੇ ਨਾਲ ਜਿਹੜਾ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਦੀਆਂ ਵਿਕਾਸ ਦੀਆਂ ਯੋਜਨਾਵਾਂ ਔਰ ਉਹਨਾਂ ਦੀਆਂ ਜਿਹੜੀਆਂ ਪੰਜਾਬ ਸਰਕਾਰ ਦੀ।
ਮਾਹੌਲ ਕੀ ਲੱਗਦਾ ਤੁਹਾਨੂੰ? ਇਹ ਤਾਂ ਆਪਾਂ ਗੱਲ ਕੀਤੀ ਹੈ ਪਹਿਲਾਂ, ਮਾਹੌਲ ਕੀ ਲੱਗਦਾ, ਬਦਲਿਆ ਕੁਝ ਮਾਹੌਲ ਪੰਜਾਬ ਦੀ ਪੋਲਿਟਿਕਸ ਦੇ ਅੰਦਰ? ਦੋ ਹਜ਼ਾਰ ਸਤਾਰਾਂ ਦੇ ਅੰਦਰ ਬੀਜੇਪੀ ਨੂੰ ਇਹਦਾ ਬੈਨੀਫਿਟ ਮਿਲ ਸਕਦਾ ਕਿਉਂਕਿ ਮੋਦੀ ਸਰਕਾਰ ਨੇ ਕਾਰਵਾਈ ਕੀਤੀ ਹੈ?
ਦੇਖੋ, ਕੌਣ ਕਿਸ ਤਰ੍ਹਾਂ ਕਿਸ ਨਜ਼ਰੀਏ ਨਾਲ ਲੈਂਦਾ, ਅਸੀਂ ਇਸ ਚੀਜ਼ ਨੂੰ ਰਾਜਨੀਤਿਕ ਫਾਇਦਾ ਮਿਲਦਾ ਨਹੀਂ ਮਿਲਦਾ ਇਸ ਨਜ਼ਰੀਏ ਨਾਲ ਨਹੀਂ ਲੈ ਰਹੇ। ਅਸੀਂ ਇਹ ਦੇਸ਼ ਦੀ ਅਣਖ ਦੇ ਉੱਤੇ ਜੇ ਕੋਈ ਵਾਰ ਕਰ ਰਿਹਾ, ਉਹਨੂੰ ਅਣਖ ਆਪਣੀ ਅਣਖ ਦਿਖਾਉਂਦੇ ਹੋਏ ਉਹਨੂੰ ਜਿਹੜਾ ਉਹਦਾ ਜਿਸ ਭਾਸ਼ਾ 'ਚ ਉਹ ਸਮਝਦਾ ਸੀ, ਉਹਨੂੰ ਭਾਸ਼ਾ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਔਰ ਜਿਹਦੀ ਸ਼ਲਾਘਾ ਪੂਰੀ ਦੁਨੀਆ ਨੇ ਕੀਤੀ ਆ। ਇੱਥੋਂ ਤੱਕ ਕੀ ਕਹਾਂ ਕਿ ਵੀ ਸਰਬ ਪਾਰਟੀ ਮੀਟਿੰਗ ਹੋਈ ਆ ਕਿ ਜਿਹੜੀ ਮਾਨਯ ਮੋਦੀ ਜੀ ਦੇ ਨਾਲ, ਔਰ ਸਾਰੀਆਂ ਹੀ ਪਾਰਟੀਆਂ, ਕੋਈ ਇੱਕ ਐਸੀ ਪਾਰਟੀ ਨਹੀਂ ਹੋਣੀ ਕਿ ਜਿਸ ਨੇ ਇਸ ਦੀ ਨਿਖੇਧੀ ਕੀਤੀ। ਸਾਰਿਆਂ ਨੇ ਹੀ ਪ੍ਰਧਾਨ ਮੰਤਰੀ ਜੀ ਨੂੰ ਵੀ ਵਧਾਈ ਦਿੱਤੀ ਹੈ ਔਰ ਦੇਸ਼ ਦੇ ਸੈਨਿਕਾਂ ਨੂੰ ਵੀ ਵਧਾਈ ਦਿੱਤੀ ਹੈ।
ਆਮ ਆਦਮੀ ਪਾਰਟੀ ਦੇ ਕਨਵੀਨਰ ਗੁਰਪ੍ਰੀਤ ਘੁੱਗੀ ਨੇ ਕਿਹਾ ਕਿ ਪੰਜਾਬ ਦੇ ਬਾਰਡਰ ਤੇ ਹੀ ਇੰਨੀ ਫੌਜ ਕਿਉਂ ਆ, ਜਦੋਂ ਕਿ ਗੁਜਰਾਤ, ਰਾਜਸਥਾਨ ਦੇ ਨਹੀਂ ਹੈਗੀ? ਕਿਤੇ ਨਾ ਕਿਤੇ ਉਹ ਪੋਲੀਟੀਕਲ ਮਤਲਬ ਇਹਦੇ ਮੈਨੂੰ ਲੱਗਦਾ ਸ਼ਾਇਦ ਕੱਢ ਰਹੇ ਨੇ। ਹਾਲਾਂਕਿ ਡਾਇਰੈਕਟ ਨਹੀਂ ਕਿਹਾ ਉਹਨਾਂ ਨੇ, ਇਨਡਾਇਰੈਕਟ ਵੇ 'ਚ ਉਹਨਾਂ ਨੇ ਇਹ ਕਿਹਾ ਕਿ ਇੱਥੇ ਹੀ ਜ਼ਿਆਦਾ ਹਿਲਜੁਲ ਕਿਉਂ ਹੋ ਰਹੀ ਹੈ।
ਦੇਖੋ, ਘੁੱਗੀ ਜੀ ਨੂੰ ਕੋਈ ਜ਼ਿਆਦਾ ਸਿਆਸੀ ਬੰਦੇ ਤਾਂ ਹੈ ਨਹੀਂ, ਚੁਟਕਲੇ ਔਰ ਕਟਾਸ ਕਰਨਾ ਉਹਨਾਂ ਦਾ ਕੰਮ ਰਿਹਾ ਹਾਲੇ ਤੱਕ ਉਹਨਾਂ ਦੀ, ਕਿਸੇ ਨੂੰ ਤੰਜ਼ ਕਰਨਾ, ਔਰ ਇੱਥੇ ਵੀ ਉਹ ਤੰਜ਼ ਹੀ ਕਰ ਰਿਹਾ ਉਸ ਉਸ ਕ੍ਰਿਟਿਕ ਦੇ ਆਪਣੇ ਰੂਪ ਦੇ ਵਿੱਚ, ਔਰ ਮਜ਼ਾਕ ਕਰਨਾ ਔਰ ਕਟਾਸ ਕਰਨਾ ਉਹਨਾਂ ਦਾ ਕੰਮ ਹੈ, ਉਹ ਇੱਥੇ ਵੀ ਉਹੀ ਕਰ ਰਿਹਾ, ਜਦ ਕਿ ਹਕੀਕਤ ਤੋਂ ਉਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਨੂੰ ਸ਼ਾਇਦ ਨਹੀਂ ਪਤਾ ਕਿ ਗੁਜਰਾਤ ਦੇ ਵਿੱਚ ਵੀ ਫੌਜਾਂ ਜਿਹੜੀਆਂ ਆਹਮਣੇ ਸਾਹਮਣੇ ਖੜ੍ਹੀਆਂ ਆ ਔਰ ਰਾਜਸਥਾਨ ਦੇ ਵਿੱਚ ਵੀ ਫੌਜਾਂ ਆਹਮਣੇ ਸਾਹਮਣੇ, ਔਰ ਰਾਜ ਖਾਸ ਕਰਕੇ ਸ਼੍ਰੀ ਗੰਗਾ ਨਗਰ ਦੇ ਤਾਂ ਬਿਲਕੁਲ ਆਹਮਣੇ ਸਾਹਮਣੇ ਉਹ ਖੜ੍ਹੀਆਂ। ਉਹ ਇਕੱਲਾ ਪੰਜਾਬ ਹੀ ਨਹੀਂ, ਪੰਜਾਬ ਵੀ ਹੈ, ਪੰਜਾਬ ਵੀ ਸਰਹੱਦੀ ਹਲਕਾ, ਰਾਜਸਥਾਨ ਵੀ ਹੈ, ਗੁਜਰਾਤ ਵੀ ਪੈਂਦਾ। ਸੋ ਇਸ ਕਰਕੇ ਸਾਰੇ ਪਾਸੇ ਹੀ, ਕਸ਼ਮੀਰ ਵੀ ਹੈ, ਜੰਮੂ ਕਸ਼ਮੀਰ ਵੀ ਹੈ। ਸੋ ਇਹ ਇਕੱਲਾ ਪੰਜਾਬ ਨਹੀਂ ਆ। ਔਰ ਮੈਂ ਕਹਾਂਗਾ ਕਿ ਐਸੀ ਜਿਹੜੀ ਆ ਬਿਨਾਂ ਜਾਣਕਾਰੀ ਤੋਂ, ਘੱਟੋ ਘੱਟ ਦੇਸ਼ ਦੇ ਸਨਮਾਨ ਦੇ ਲਈ ਬਿਨਾਂ ਜਾਣਕਾਰੀ ਤੋਂ ਕੋਈ ਵੀ ਐਵੇਂ ਜੋ ਮੂੰਹ 'ਚ ਆਇਆ ਨਹੀਂ ਛੱਡ ਦੇਣਾ ਚਾਹੀਦਾ। ਵੈਸੇ ਤਾਂ ਤੁਹਾਨੂੰ ਪਤਾ ਹੈ ਕਿ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਡਰਾਮੇਬਾਜ਼ ਹੈ, ਉਹਨਾਂ ਨੂੰ ਕੋਈ ਸੈਂਸਲੈਸ ਹੈਗੀ ਹੈ ਔਰ ਜੋ ਮੂੰਹ 'ਚ ਆਇਆ ਛੱਡ ਦੇਣਾ, ਔਰ ਕੋਈ ਉਹਨਾਂ ਦੀ ਕੁਆਲਿਟੀ ਆਫ ਪੋਲੀਟਿਕਸ ਦੀ ਕੋਈ ਰਾਜਨੇਤਾ ਵਾਲੀ ਤਾਂ ਹੈ ਨਹੀਂ।
ਦੋ ਹਜ਼ਾਰ ਸਤਾਰਾਂ ਲਈ ਬੀਜੇਪੀ ਦੀ ਤਿਆਰੀ ਕੀ ਹੈ? ਬੀਜੇਪੀ ਤਿਆਰ ਬਰ ਤਿਆਰ ਆ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਲਈ?
ਬਿਲਕੁਲ ਤਿਆਰ ਬਰ ਤਿਆਰ ਹੈ ਔਰ ਸਾਡੇ ਵਰਕਰ ਜਿਹੜੇ ਆ ਪੂਰੀ ਤਰ੍ਹਾਂ ਤਿਆਰ ਬੈਠੇ ਨੇ।
ਸੋ ਇਸ ਕਰਕੇ ਉਸ ਘਟਨਾਕ੍ਰਮ ਤੋਂ ਇਲਾਵਾ ਹਟ ਕੇ ਮੈਂ ਕਹਿੰਦਾ ਕਿ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਔਰ ਪੂਰੇ ਕੌਨਫੀਡੈਂਸ ਨਾਲ ਕਹਿ ਰਹੇ ਹਾਂ ਕਿ ਸਰਕਾਰ ਤੀਸਰੀ ਵਾਰ ਆਏਗੀ ਔਰ ਗਠਬੰਧਨ ਦੀ ਆਏਗੀ ਔਰ ਹੈਟ੍ਰਿਕ ਬਣਾ ਕੇ ਨਵਾਂ ਕੀਰਤੀਮਾਨ ਸਥਾਪਿਤ ਕਰ ਕਰਾਂਗੇ।
ਕੇਜਰੀਵਾਲ ਨੇ ਅੱਜ ਇੱਕ ਹੋਰ ਦਾਅਵਾ ਕੀਤਾ ਟਵੀਟ ਕਰਕੇ ਤੇ ਫੇਸਬੁੱਕ ਦੇ ਉੱਤੇ ਕਿ ਤਰਤਾਲੀ ਪਰਸੈਂਟ ਵੋਟ ਸ਼ੇਅਰ ਸਾਡਾ ਆ ਰਿਹਾ ਹੈਗਾ ਔਰ ਕਾਂਗਰਸ ਤੇ ਅਕਾਲੀ ਦਲ ਬਹੁਤ ਪਿੱਛੇ ਨੇ, ਅਕਾਲੀ ਦਲ ਬੀਜੇਪੀ ਦਾ ਇੱਕੀ ਪਰਸੈਂਟ ਸ਼ੇਅਰ ਆ ਰਿਹਾ, ਉਹ ਕਹਿੰਦੇ ਤਰਤਾਲੀ ਪਰਸੈਂਟ ਸਾਡਾ ਹੈਗਾ, ਅਸੀਂ ਉਹੀ ਸੌ ਸੀਟਾਂ ਵਾਲੀ ਗੱਲ ਦੁਬਾਰਾ ਦੁਹਰਾ ਰਹੇ ਨੇ।
ਦੇਖੋ, ਮੈਂ ਤਾਂ ਇਹ ਕਹਿੰਦਾ ਹੁੰਦਾ, ਉਹਨਾਂ ਨੇ ਸ਼ਾਇਦ ਤਰਤਾਲੀ ਪਰਸੈਂਟ ਘੱਟ ਕਰਤਾ, ਉਹਨਾਂ ਨੇ ਇੱਕ ਸੌ ਤਰਤਾਲੀ ਕਹਿਣਾ ਹੋਣਾ। ਉਹਨਾਂ ਦਾ ਕੀ ਹੈ, ਜੋ ਮੂੰਹ 'ਚ ਆਇਆ ਛੱਡ ਦਿੰਦਾ, ਉਹਦੇ ਕਿਹੜੇ ਪੈਸੇ ਲੱਗਣੇ ਆ ਹੈਂ। ਐਸੇ ਕਰਕੇ ਉਹ ਜੋ ਮਰਜ਼ੀ ਆ ਗੱਲਾਂ ਦਾ ਕੜਾਹ ਕਰਾਉਣ ਬਣਾਉਂਦੇ ਆ ਤੇ ਉਹ 'ਚ ਖੰਡ ਘੇ ਦਾ ਉਹ ਘੱਟ ਪਾਉਂਦਾ ਹੀ ਨਹੀਂ ਨਾ। ਇਸ ਕਰਕੇ ਇਹਨਾਂ ਹਕੀਕਤ ਤੋਂ ਬਹੁਤ ਦੂਰ ਹੈ।
ਤੁਹਾਨੂੰ ਕੀ ਲੱਗਦਾ ਹੈਗਾ, ਤੁਹਾਡੀ ਕੀ ਅਸੈਸਮੈਂਟ, ਅਕਾਲੀ ਬੀਜੇਪੀ ਦੀਆਂ ਕਿੰਨੀਆਂ ਸੀਟਾਂ ਆ ਰਹੀਆਂ?
ਸਾਡੀ ਅਸੈਸਮੈਂਟ ਇਹ ਹੈ ਕਿ ਪੰਜਾਬ ਨੂੰ ਗੰਭੀਰ ਲੋਕਾਂ ਦੀ ਲੋੜ ਹੈ, ਨਾ ਕਿ ਚੁਟਕਲੇ ਵਾਲੇ, ਕ੍ਰਿਟਿਕ, ਕਟਾਸ, ਇਹ ਉਲਟੀਆਂ ਸਿੱਧੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਵਾਲਿਆਂ ਦੀ ਲੋੜ ਨਹੀਂ ਹੈ। ਸੂਝਵਾਨ ਦੀ ਲੋੜ ਹੈ, ਗੰਭੀਰ ਲੋਕਾਂ ਦੀ ਲੋੜ ਹੈ ਔਰ ਜਿਹੜੇ ਪੰਜਾਬ ਦੇ ਵਿਕਾਸ ਦੀ, ਪੰਜਾਬ ਦੇ ਹਿੱਤ ਦੀ ਗੱਲ ਕਰਦੇ ਉਹਨਾਂ ਦੀ ਲੋੜ ਹੈ। ਜਿਹੜੇ ਪੰਜਾਬ ਦੇ ਧਾਰਮਿਕ ਮੁੱਦਿਆਂ ਨਾਲ ਮਜ਼ਾਕ ਉਡਾਉਂਦੇ ਆ, ਇੱਥੇ ਖਿਲਵਾੜ ਸਮਝਦੇ ਆ, ਉਹ ਹਿੰਦੂ ਮੁਸਲਿਮ ਜਿਹੜੇ ਉਹਨਾਂ ਭਾਈਚਾਰੇ 'ਚ ਫਿਰਕਾ ਪਾਉ ਵਿਤਕਰਾ ਪਾਉਂਦੇ ਆ, ਜਿਹੜੇ ਸਿੱਖ ਅਤੇ ਹਿੰਦੂ ਦੇ ਵਿੱਚ ਵਿਤਕਰਾ ਪਾਉਣ ਦੀਆਂ ਗੱਲਾਂ ਕਰਦੇ ਆ, ਉਹਨਾਂ ਐਸੇ ਵਿਅਕਤੀਆਂ ਦੀ ਪੰਜਾਬ ਨੂੰ ਲੋੜ ਨਹੀਂ ਹੈ।
ਅਕਾਲੀ ਬੀਜੇਪੀ ਨੂੰ ਇੱਕ ਸੌ ਸਤਾਰਾਂ ਚੋਂ ਕਿੰਨੀਆਂ ਸੀਟਾਂ ਆ ਰਹੀਆਂ ਨੇਗੀਆਂ ਦੋ ਹਜ਼ਾਰ ਸਤਾਰਾਂ 'ਚ?
ਸਾਡੀਆਂ ਇੱਕ ਸੌ ਸਤਾਰਾਂ ਆ ਰਹੀਆਂ,
ਇੱਕ ਸੌ ਸਤਾਰਾਂ 'ਚੋਂ ਇੱਕ ਸੌ ਸਤਾਰਾਂ,
ਬਿਲਕੁਲ ਆ ਰਹੀਆਂ।
ਦੇਖ ਲਓ, ਵੱਡਾ ਦਾਅਵਾ ਕਰ ਰਹੇ ਹੋ, ਉਹ ਤਾਂ ਸੌ ਦਾ ਕਰ ਰਹੇ, ਤੁਸੀਂ ਇੱਕ ਸੌ ਸਤਾਰਾਂ ਦਾ ਕਰਤਾ।
ਫਿਰ ਕਿ ਮੈਂ ਮੈਂ ਇਹ ਫਿਰ ਤੁਸੀਂ ਕਹੋਗੇ ਹਰਾਉਣੀ ਕਿਹੜੀ, ਅਸੀਂ ਕਿਉਂ ਦੱਸੀਏ, ਅਸੀਂ ਹਰਾਉਣ ਦੀ ਅਸੀਂ ਕਪੈਸਿਟੀ 'ਚ ਨਹੀਂ।
ਲੜਾਈ ਕਿਹਦੇ ਨਾਲ?
ਲੜਾਈ ਬੁਲੰਦ ਹੌਸਲਿਆਂ ਨਾਲ ਹੁੰਦੀ ਹੈ, ਬੁਝੇ ਦਿਲਾਂ ਨਾਲ ਨਹੀਂ ਹੁੰਦੀ, ਔਰ ਸਾਡੇ ਹੌਸਲੇ ਬੁਲੰਦ ਹੈ।
ਅਕਾਲੀ ਦਲ ਬੀਜੇਪੀ ਕਾਂਗਰਸ ਨੂੰ ਹਰਾਊਗਾ ਜਾਂ ਆਮ ਆਦਮੀ ਪਾਰਟੀ ਨੂੰ? ਤੁਹਾਡੀ ਲੜਾਈ ਕਿਹਦੇ ਨਾਲ?
ਦੇਖੋ, ਜੇ ਹਕੀਕਤ 'ਚ ਦੇਖੀਏ ਤੇ ਕੋਈ ਵੀ ਕਿਤੇ ਨਹੀਂ ਨਜ਼ਰ ਆ ਰਿਹਾ। ਸਾਰੇ ਆਪ ਜਾਣੀ ਲੜਾਈ ਤੋਂ ਇਸ ਮੈਦਾਨ 'ਚ ਬਹੁਤ ਪਿੱਛੇ ਨੇ, ਫਰਕ ਬਹੁਤ ਜ਼ਿਆਦਾ ਨੇ। ਜੇ ਅੱਸੀ ਵੀਹ ਦੇ ਫਰਕ ਦੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਦੂਜਾ ਤੀਜਾ ਕੱਢਣਾ ਵਾ, ਫਿਰ ਤਾਂ ਸ਼ਾਇਦ ਕਾਂਗਰਸ ਆਵੇ।
ਤੁਸੀਂ ਸਨ ਵਿਜੇ ਸਾਂਪਲਾ, ਪੰਜਾਬ ਬੀਜੇਪੀ ਦੇ ਪ੍ਰਧਾਨ, ਜਿਨ੍ਹਾਂ ਦਾ ਕਹਿਣਾ ਕਿ ਜੋ ਬਾਰਡਰ ਦੇ ਉੱਤੇ ਹੋ ਰਿਹਾ ਉਹਦੀ ਸਮੀਖਿਆ ਕੀਤੀ ਗਈ ਹੈ ਔਰ ਉਹਦੀ ਸਪੋਰਟ ਕੀਤੀ ਗਈ ਹੈ ਬੀਜੇਪੀ ਦੀ ਮੀਟਿੰਗ 'ਚ। ਨਾਲ ਹੀ ਇੰਪੋਰਟੈਂਟ ਗੱਲ ਉਹਨਾਂ ਨੇ ਕਹੀ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਚੁਟਕਲੇਬਾਜ਼ਾਂ ਦੀ ਪਾਰਟੀ ਹੈ, ਇਸੇ ਕਰਕੇ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਆਉਂਦੀਆਂ ਨੇ। ਉਹਨਾਂ ਦਾ ਦਾਅਵਾ ਕਿ ਅਗਲੀ ਸਰਕਾਰ ਫਿਰ ਅਕਾਲੀ ਦਲ ਬੀਜੇਪੀ ਬਣਾਉਣ ਜਾ ਰਿਹਾ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।